ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਭਗਤ ਸਾਹਿਬਾਨ ਜੀ ਦਾ ਜੀਵਨ ਸਰਵਣ ਕਰਨ ਲਈ ਪਹੁੰਚੀ ਹੋਈ ਸਾਧ ਸੰਗਤ ਜੀ, ਸਨਿਮਰ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਰਵਿਦਾਸ ਜੀ ਦਾ ਨਾਮ ਕੌਣ ਨਹੀਂ ਜਾਣਦਾ ਸਾਧ ਸੰਗਤ ਜੀ? ਬੜੀਆਂ ਸਾਖੀਆਂ ਉਹਨਾਂ ਦੇ ਜੀਵਨ ਵਿੱਚ ਆਉਂਦੀਆਂ ਨੇ। ਆਓ ਆਪਾਂ ਵੀ ਉਹਨਾਂ ਦੇ ਜੀਵਨ ਦੀ ਇੱਕ ਸਾਖੀ ਸੁਣੀਏ, ਲਾਹਾ ਪ੍ਰਾਪਤ ਕਰੀਏ ਜੀ। ਇਹ ਸਾਧ ਸੰਗਤ ਕਰਮਾਂ ਨਾਲ ਮਿਲਦੀ ਆ, ਵੱਡੇ ਭਾਗਾਂ ਨਾਲ ਮਿਲਦੀ ਆ। ਇੱਕ ਦਿਨ ਕੀ ਹੋਇਆ, ਭਗਤ ਰਵਿਦਾਸ ਜੀ ਆਪਣੇ ਅਸਥਾਨ ਉੱਪਰ ਸਜੇ ਹੋਏ ਸੀ। ਇੱਕ ਕਰੜੇ ਦਿਲ ਵਾਲਾ ਸ਼ਾਹੂਕਾਰ ਤੇ ਇੱਕ ਗਰੀਬ ਦੇ ਪਿੱਛੇ ਉਹਨੂੰ ਮਾਰਨ ਵਾਸਤੇ ਮੋਟਾ ਸਾਰਾ ਸੋਟਾ ਉਹਦੇ ਹੱਥ ਵਿੱਚ ਫੜਿਆ ਹੋਇਆ ਹੈ, ਉਹਦੇ ਪਿੱਛੇ ਪਿੱਛੇ ਨੱਠਾ ਆ ਰਿਹਾ। ਉਹ ਗਰੀਬ ਨੇ ਆਖਿਆ, ਮੈਂ ਕਿਹਦੀ ਸ਼ਰਨ ਜਾਵਾਂ? ਭਗਤ ਰਵਿਦਾਸ ਜੀ ਦੇ ਕੋਲ ਪਹੁੰਚਿਆ ਤੇ ਉਹਨਾਂ ਨੂੰ ਜਾ ਕੇ ਅੰਦਰ ਬੇਨਤੀ ਕੀਤੀ ਕਿ ਭਗਤ ਜੀ ਮੈਨੂੰ ਬਚਾ ਲਓ, ਇਹ ਮੈਨੂੰ ਮਾਰ ਸੁੱਟੇਗਾ। ਦੇਖੋ ਜੀ ਸਾਧ ਸੰਗਤ ਜੀ, ਗੁੱਸਾ ਆਪਾਂ ਨੂੰ ਵੀ ਕਈ ਵਾਰ ਬਹੁਤ ਆ ਜਾਂਦਾ ਹੈ ਤੇ ਗੁੱਸੇ ਵਿੱਚ ਆ ਕੇ ਆਪਾਂ ਕਿੰਨੇ ਕਰਮ ਕਰਦੇ ਹਾਂ। ਉਹ ਅਜੇ ਤਰਲੇ ਹੀ ਇਸ ਤਰ੍ਹਾਂ ਲੈ ਰਿਹਾ। ਉਹਨੂੰ ਲੱਭਦਾ ਲੱਭਦਾ ਸ਼ਾਹੂਕਾਰ ਉੱਥੇ ਆ ਗਿਆ। ਲੋਹਾ ਲਾਖਾ ਸੀਗਾ। ਉਹਨੇ ਆਉਂਦਿਆਂ ਹੀ ਕਿਹਾ, ਨਿਕਲ ਬਾਹਰ, ਮੈਂ ਤੈਨੂੰ ਮਾਰ ਦੇਣਾ ਹੈ, ਮੇਰੇ 20 ਰੁਪਈਏ ਤੂੰ ਦੇਣੇ ਆ, ਦੇਣਾ ਕਰ, ਤੂੰ ਬੇਈਮਾਨ ਆ। ਭਗਤ ਜੀ ਨੇ ਬਹੁਤ ਪਿਆਰ ਨਾਲ ਸ਼ਾਹੂਕਾਰ ਦੇ ਵੱਲ ਦੇਖਿਆ। ਭਗਤ ਜੀ ਨੇ ਉਹਨਾਂ ਨੂੰ ਸ਼ਾਂਤ ਕੀਤਾ ਤੇ ਕਹਿਣ ਲੱਗੇ, ਦੱਸੋ ਭਾਈ ਗੱਲ ਕੀ ਆ, ਇਹ ਗਰੀਬ ਨੂੰ ਕਿਉਂ ਮਾਰ ਰਹੇ ਹੋ? ਇਹ ਗਰੀਬ ਗੁਰਬੇ ਪੰਛੀ ਪਸ਼ੂ ਲੋੜਵੰਦ ਉੱਤੇ ਤਾਂ ਦਇਆ ਕਰਨੀ ਹੀ ਧਰਮ ਆ, ਦਇਆ ਸਾਰੇ ਕਰਮਾਂ ਨਾਲੋਂ ਉੱਤਮ ਧਰਮ ਹੈ। ਤੇ ਤੁਸੀਂ ਤਾਂ ਤਿਲਕ ਧਾਰੀ ਹੋ ਜੀ, ਗੰਗਾ ਇਸ਼ਨਾਨ ਵੀ ਕਰਦੇ ਹੋ, ਕਿੰਨੇ ਰੁਪਈਏ ਆ, ਕਿੰਨੇ ਲੈਣੇ ਆ? ਤਾਂ ਉਹ ਸ਼ਾਹੂਕਾਰ ਨੇ ਫਿਰ ਜਵਾਬ ਦਿੱਤਾ, ਕਹਿੰਦਾ ਜੀ 20 ਰੁਪਈਏ ਭਗਤ ਜੀ ਇਹ ਤੋਂ ਮੈਂ ਲੈਣੇ ਆ। ਜਦੋਂ ਇਹਨੇ ਮੈਥੋਂ ਉਧਾਰ ਲਿਆ ਉਦੋਂ ਰੋਂਦਾ ਸੀ ਕਿ ਮੇਰੇ ਬੱਚੇ ਭੁੱਖੇ ਆ, ਮਰ ਰਹੇ ਆ, ਦਇਆ ਕਰੋ। ਮੈਂ ਤਰਸ ਹੀ ਕੀਤਾ ਸੀ ਇਹਦੇ ਤੇ, ਮੈਂ ਤਾਂ 20 ਰੁਪਈਏ ਦੇ ਦਿੱਤੇ ਸੀ ਤੇ ਉਹਦਾ ਆਨਾ ਰੁਪਈਆ ਵਿਆਜ ਵੀ ਆ। ਆਪ ਜੀ ਨੇ ਦਇਆ ਕਰਨੀ ਹੈ ਤਾਂ 20 ਰੁਪਈਏ ਮੈਨੂੰ ਕੋਲੋਂ ਦੇ ਦਿਓ, ਮੈਂ ਵੀ ਆਪਣੇ ਕੰਮ ਧੰਦੇ ਚਲਾਉਣੇ ਨੇ। ਸ਼ਾਹੂਕਾਰ ਬਹੁਤ ਗੁੱਸੇ ਵਿੱਚ ਬੋਲਿਆ ਜੀ। ਉਹਦੀ ਇਹ ਕਠੋਰ ਦਿਲੀ ਨੂੰ ਦੇਖ ਕੇ ਭਗਤ ਜੀ ਨੇ 20 ਰੁਪਈਏ ਉਹਨੂੰ ਕੋਲੋਂ ਦਿੱਤੇ ਤੇ ਗਰੀਬ ਨੂੰ ਮਾਰ ਪੈਣੋਂ ਬਚਾ ਲਿਆ। ਭਗਤ ਜੀ ਦੇ ਕੋਲ ਉਦੋਂ ਕੁਝ ਸਤਸੰਗੀ ਵੀ ਬੈਠੇ ਸੀਗੇ। ਉਹਨਾਂ ਨੂੰ ਸੰਬੋਧਨ ਕਰਕੇ ਭਗਤ ਜੀ ਨੇ ਬਚਨ ਕੀਤੇ ਕਿ ਦੇਖੋ ਜੀ, ਇਹ ਜਿਹੜਾ ਦਇਆ ਧਰਮ ਆ ਨਾ, ਇਹਨਾਂ ਦਾ ਆਪਸ ਵਿੱਚ ਬਹੁਤ ਵੱਡਾ ਮੇਲ ਹੈ। ਜਿਹੜੀ ਦਇਆ ਹੈ ਉਹ ਮਾਂ ਆ ਤੇ ਧਰਮ ਉਹਦਾ ਪੁੱਤਰ ਆ। ਫਿਰ ਉਦੋਂ ਸੰਗਤਾਂ ਨੇ ਕਿਹਾ ਵੀ ਸਾਨੂੰ ਕਿਰਪਾ ਕਰਕੇ ਹੋਰ ਤਰੀਕੇ ਨਾਲ ਸਮਝਾਓ, ਸੌਖਾ ਸਰਲ ਕਰਕੇ।
ਭਗਤ ਜੀ ਨੇ ਉੱਥੇ ਫਿਰ ਸਾਖੀ ਸੁਣਾਈ। ਕਹਿੰਦੇ ਅਸਲ ਦੇ ਵਿੱਚ ਨਾ ਇੱਕ ਬੀਬੀ ਹੋਈ ਆ, ਸੰਤ ਔਰਤ ਹੋਈ ਆ, ਉਹਦੀ ਕਥਾ ਮੈਂ ਆਪ ਜੀ ਨੂੰ ਕਹਿਣ ਲੱਗਾ, ਬਹੁਤ ਗੌਰ ਦੇ ਨਾਲ ਸੁਣਿਓ। ਫਿਰ ਉੱਥੇ ਜਿਹੜੀ ਸਾਧ ਸੰਗਤ ਸੀ, ਸਾਰਿਆਂ ਨੇ ਉਹ ਕਥਾ ਸੁਣੀ। ਭਗਤ ਜੀ ਕਹਿਣ ਲੱਗੇ, ਭਾਈ ਰੂਪ ਦੇਸ਼ ਬਸਰੇ ਸ਼ਹਿਰ ਦੇ ਵਿੱਚ ਇੱਕ ਰਹਿਣ ਵਾਲੀ ਇੱਕ ਰਹਿਬਾ ਨਾਮ ਦੀ ਸੁੰਦਰ ਰਾਜ ਲੜਕੀ ਸੀ, ਜਿਹਦੀ ਕਿਸਮਤ ਵਿੱਚ ਮਾਪਿਆਂ ਦਾ ਕੋਈ ਸੁੱਖ ਨਹੀਂ ਸੀਗਾ। ਜਿਸ ਵੇਲੇ ਉਹ ਜੰਮੀ ਤਾਂ ਥੋੜ੍ਹੇ ਸਮੇਂ ਪਿੱਛੋਂ ਕਿਸੇ ਦੂਜੇ ਬਾਦਸ਼ਾਹ ਨੇ ਉਹ ਰੂਪ ਦੇਸ਼ ਦੇ ਉੱਪਰ ਚੜ੍ਹਾਈ ਕਰ ਦਿੱਤੀ ਆ। ਉਹ ਜੰਗ ਦੇ ਵਿੱਚ ਬੱਚੀ ਦੇ ਮਾਤਾ ਪਿਤਾ ਸਾਰਾ ਪਰਿਵਾਰ ਉਹਦਾ ਕਤਲ ਕਰ ਦਿੱਤਾ ਗਿਆ। ਰਹਿਬਾ ਨੂੰ ਫਿਰ ਇੱਕ ਗੋਲੀ ਨੇ ਪਾਲਿਆ। ਕਿਸੇ ਤਰੀਕੇ ਨਾਲ ਦੂਜੇ ਬਾਦਸ਼ਾਹ ਦੀ ਅੱਖ ਚੁਰਾ ਕੇ ਇਹਨੂੰ ਬਾਹਰ ਨਿਕਲ ਆਈ ਹੈ ਲੈ ਕੇ, ਕਿਉਂਕਿ ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੇ ਕੋਈ। ਇਹਦੇ ਮਾਤਾ ਪਿਤਾ ਤਾਂ ਸਾਰੇ ਕਤਲ ਕਰ ਦਿੱਤੇ ਉਹਨਾਂ ਨੇ, ਪਰ ਰਹਿਬਾ ਬਚ ਗਈ ਆ ਤੇ ਉਹ ਗੋਲੀ ਨੇ ਇਹਨੂੰ ਬਚਾ ਲਿਆ। ਹੋਰ ਕੋਈ ਟਿਕਾਣਾ ਤਾਂ ਲੱਭਿਆ ਨਹੀਂ ਉਹਨੂੰ। ਤੁਰਦੀ ਤੁਰਦੀ ਉਹ ਗੋਲੀ ਇੱਕ ਫਕੀਰਾਂ ਦੀ ਅਸਥਾਨ ਤੇ ਪਹੁੰਚੀ ਆ। ਉੱਥੇ ਲਿਜਾ ਕੇ ਆਪਣੀ ਸਾਰੀ ਹਾਲਤ ਦੱਸੀ ਆ ਵੀ ਇਉਂ ਸਾਡੇ ਰਾਜ ਤੇ ਹਮਲਾ ਹੋ ਗਿਆ, ਵੀ ਇਹ ਬੱਚੀ ਨੂੰ ਮੈਂ ਇਕੱਲੀ ਨਹੀਂ ਪਾਲ ਸਕਦੀ, ਇੱਥੇ ਸਾਨੂੰ ਰਹਿਣ ਨੂੰ ਟਿਕਾਣਾ ਦੇ ਦਿਓ। ਫਕੀਰਾਂ ਦੀ ਉਹ ਗੁੜ੍ਹਤੀ ਮਿਲੀ ਬੱਚੀ ਨੂੰ। ਦੇਖੋ ਰਾਜਕੁਮਾਰੀ ਸੀਗੀ, ਮਹਿਲਾਂ ਵਿੱਚ ਜਿਹੜੀ ਸੀ ਉਹਨੇ ਪਲਣਾ ਸੀ, ਵੱਡਾ ਹੋਣਾ ਸੀ, ਹੋਣੀ ਕਿਸਮਤ ਦੀ ਨੂੰ ਕੌਣ ਟਾਲ ਸਕਦਾ। ਜਦੋਂ ਫਕੀਰਾਂ ਦੀ ਗੁੜ੍ਹਤੀ ਮਿਲੀ ਆ ਤੇ ਉਹਦੀ ਜਿਹੜੀ ਲੈਵਾ ਉਹ ਖੁਦਾ ਦੇ ਨਾਲ ਜੁੜ ਗਈ। ਉੱਥੇ ਨਮਾਜ਼ ਪੜ੍ਹਨੀ ਉਹਨੇ ਸਭ ਕੁਝ ਸਿੱਖ ਲਿਆ। ਦੇਖੋ ਜਦੋਂ ਛੋਟੀ ਹੁੰਦੀ ਸੀ ਰਹਿਬਾਂ, ਭਗਤ ਜੀ ਕਹਿੰਦੇ ਬੱਚਿਆਂ ਨੂੰ ਖੇਡਾਂ ਪਿਆਰੀਆਂ ਹੁੰਦੀਆਂ ਨੇ ਤੇ ਸਾਰੇ ਬੱਚੇ ਹੀ ਪਿਆਰ ਕਰਦੇ ਆ ਖੇਡਾਂ ਨੂੰ, ਖੇਡਣਾ ਚਾਹੁੰਦੇ ਆ, ਪਰ ਰਹਿਬਾਂ ਸ਼ੁਰੂ ਤੋਂ ਹੀ ਬਚਪਨ ਤੋਂ ਹੀ ਬਹੁਤ ਠੰਡੇ ਸੁਭਾਅ ਦੀ ਮਾਲਕ ਸੀਗੀ। ਤਾਂ ਬੱਚੇ ਖੇਡਦੇ ਹੁੰਦੇ ਸੀ ਜਦੋਂ, ਉਦੋਂ ਵੀ ਉਹ ਬੰਦਗੀ ਹੀ ਕਰਦੀ ਹੁੰਦੀ ਸੀ। ਇੱਕ ਦਿਨ ਉਹਦੀ ਗੋਲੀ ਜਿਹੜੀ ਸੀ, ਜਿਹਨੇ ਉਹਨੂੰ ਪਾਲਿਆ ਸੀ ਤੇ ਉਹ ਮਦਦ ਕੀਤੀ ਸੀ ਉਹਦੀ, ਕਿਉਂਕਿ ਬੰਦੇ ਦਾ ਮਨ ਦਾ ਪਤਾ ਨਹੀਂ ਲੱਗਦਾ ਕਦੋਂ ਡੋਲ ਜਾਵੇ, ਇਹਨੂੰ ਲੈ ਕੇ ਕਿੱਧਰੇ ਜਾ ਰਹੀ ਸੀ। ਰਾਹ ਦੇ ਵਿੱਚ ਕੋਈ ਬੇਸ਼ਵਾ ਸੀ, ਉਹਨੇ ਦੇਖ ਲਿਆ ਵੀ ਇੰਨੇ ਸੋਹਣੇ ਸਰੂਪ ਵਾਲੀ ਔਰਤ ਆ ਇਹ। ਬੇਸ਼ਵਾ ਨੇ ਉੱਥੇ ਹੀ ਖੜ੍ਹ ਕੇ ਗੋਲੀ ਨੂੰ ਮਾਇਆ ਦਾ ਲਾਲਚ ਦਿੱਤਾ ਤੇ ਉਹਦੇ ਚਿੱਤ ਨੂੰ ਭਰਮਾ ਲਿਆ। ਕਹਿਣ ਲੱਗੀ, ਮੈਂ ਤੈਨੂੰ ਪੈਸੇ ਦਿੰਨੀ ਆ, ਇਹ ਤੇਰੇ ਨਾਲ ਜਿਹੜੀ ਲੜਕੀ ਆ ਬੜੀ ਜਵਾਨ ਆ, ਇਹ ਮੈਨੂੰ ਦੇ ਦੇ। 5000 ਰੁਪਈਆ ਉਹਨੇ ਉਹਨਾਂ ਸਮਿਆਂ ਵਿੱਚ ਭਗਤ ਜੀ ਕਹਿੰਦੇ ਦੇ ਦਿੱਤਾ ਤੇ ਗੋਲੀ ਜਿਹੜੀ ਆ ਲਾਲਚ ਵਿੱਚ ਆ ਗਈ ਆ। ਉਹਨੇ ਉਹ ਰਹਿਬਾ ਨੂੰ ਉਹ ਬੇਸ਼ਵਾ ਦੇ ਕੋਲ ਵੇਚਤਾ। ਦੇਖੋ ਹੋਣੀ ਰੱਬ ਦੀ, ਬੇਸ਼ਵਾ ਨੇ ਆਪਣੇ ਨਾਲ ਲਿਜਾ ਕੇ ਉਸ ਰਾਜ ਲੜਕੀ ਨੂੰ ਆਪਣੀ ਦੁਕਾਨ ਦੇ ਉੱਪਰ ਚੁਬਾਰੇ 'ਚ ਬਿਠਾ ਲਿਆ। ਉਹ ਬੇਸ਼ਵਾਵਾਂ ਕਰਦੀਆਂ ਨੇ, ਚਰਿੱਤਰਹੀਣ ਔਰਤਾਂ ਹੁੰਦੀਆਂ ਨੇ।
ਜਿਸ ਵੇਲੇ ਬੇਸ਼ਵਾ ਦੇ ਕੋਲ ਸ਼ਾਹੂਕਾਰ ਆਇਆ, ਉਹਨੇ ਉਹਨੂੰ ਮਾਇਆ ਦਿੱਤੀ ਤੇ ਉੱਪਰ ਭੇਜ ਦਿੱਤਾ, ਸ਼ਾਹੂਕਾਰ ਤੋਂ ਮਾਇਆ ਲੈ ਲਈ ਆ। ਸ਼ਾਹੂਕਾਰ ਜਿਹੜਾ ਸੀਗਾ ਮੰਦੀ ਭਾਵਨਾ ਨਾਲ, ਵਿਭਚਾਰ ਦੀ ਭਾਵਨਾ ਨਾਲ ਉੱਪਰ ਚੜ੍ਹਿਆ ਚੁਬਾਰੇ ਉੱਪਰ, ਪਰ ਅਜੇ ਦਰਵਾਜ਼ੇ ਅੰਦਰ ਪੈਰ ਪਾਇਆ ਹੀ ਸੀ, ਰਹਿਬਾਂ ਨੂੰ ਦੇਖਦਿਆਂ ਸਾਰ ਉਹਦੇ ਸਰੀਰ ਵਿੱਚ ਇੰਨਾ ਜ਼ਿਆਦਾ ਬੇਹੋਸ਼ੀ ਆ ਗਈ ਕਿ ਉਹ ਤੋਂ ਕਦਮ ਵੀ ਪੁੱਟਿਆ ਨਹੀਂ ਗਿਆ ਅੱਗੇ, ਕਿਉਂਕਿ ਉੱਥੇ ਕਲਾ ਵਰਤੀ। ਭਗਤਾਂ ਦੀ ਜੁਗਾਂ ਜੁਗਾਂ ਵਿੱਚ ਪਰਮੇਸ਼ਰ ਨੇ ਰੱਖਿਆ ਕੀਤੀ ਆ, ਕਿਉਂਕਿ ਦ੍ਰੋਪਦੀ ਦੀ ਲਾਜ ਰੱਖੀ ਆ, ਉਹਦਾ ਚੀਰ ਹਰਨ ਹੋਣ ਤੋਂ ਬਚਾਇਆ। ਇਸੇ ਤਰ੍ਹਾਂ ਹੀ ਅੰਨ੍ਹਾ ਹੋ ਗਿਆ ਸ਼ਾਹੂਕਾਰ। ਭਗਤ ਜੀ ਕਹਿੰਦੇ ਇਹਨੂੰ ਨਜ਼ਰ ਨਾ ਆਵੇ ਕੁਝ, ਜਦੋਂ ਗਾਂਹ ਨੂੰ ਜਾਵੇ ਰਹਿਬਾਂ ਦੇ ਵੱਲ ਤੇ ਅੰਨ੍ਹਾ ਹੋ ਜਾਵੇ, ਪਿੱਛੇ ਨੂੰ ਆਵੇ ਤਾਂ ਠੀਕ ਹੋ ਜਾਵੇ। ਉੱਥੇ ਡਿੱਗ ਪਿਆ, ਰਹਿਬਾਂ ਦੇ ਕੋਲ ਪਹੁੰਚ ਹੀ ਨਹੀਂ ਸਕਿਆ। ਹੁਣ ਇਹਨੂੰ ਪਤਾ ਲੱਗਿਆ ਵੀ ਇਹ ਕੋਈ ਆਮ ਸਧਾਰਨ ਔਰਤ ਨਹੀਂ ਹੈ, ਕੋਈ ਕਮਾਈ ਵਾਲੀ ਰੂਹ ਆ, ਇਹ ਤਾਂ ਕੋਈ ਸੰਤ ਔਰਤ ਆ। ਉਹਨੇ ਇਹਦੇ ਰੱਬੀ ਪਿਆਰ ਨੂੰ ਦੇਖਿਆ, ਭਗਤੀ ਨੂੰ ਦੇਖਿਆ ਤੇ ਕਹਿਣ ਲੱਗਾ ਕਿ ਹੁਣ ਮੈਂ ਤੈਨੂੰ ਇੱਥੋਂ ਲੈ ਜਾਵਾਂਗਾ, ਇਹ ਨਰਕ ਦੇ ਵਿੱਚ ਨਹੀਂ ਰਹਿਣ ਦੇਵਾਂਗਾ। ਜਦੋਂ ਉਹਨੇ ਸ਼ਰਧਾ ਧਾਰ ਕੇ ਬੇਨਤੀ ਕੀਤੀ ਵੀ ਤੂੰ ਮੇਰੀ ਧਰਮ ਦੀ ਮਾਤਾ ਤੇ ਮੈਂ ਤੇਰਾ ਪੁੱਤਰ ਆ, ਤੇ ਮੈਥੋਂ ਜਿਹੜੀ ਗਲਤੀ ਹੋਣ ਜਾ ਰਹੀ ਸੀ ਬਹੁਤ ਵੱਡੀ ਸੀ, ਇਹ ਮੇਰੀ ਗਲਤੀ ਨੂੰ ਮਾਫ ਕਰ ਦੇ। ਉਹਦੀ ਭਾਵਨਾ ਨੂੰ ਦੇਖ ਕੇ ਰਹਿਬਾਂ ਨੇ ਕਿਹਾ, ਸੇਠ ਜੀ ਖੁਦਾ ਤੈਨੂੰ ਬਖਸ਼ੇਗਾ, ਰੱਬ ਮਾਫ ਕਰਨ ਵਾਲਾ, ਮੈਂ ਕੌਣ ਹੁੰਨੀ ਕਿਸੇ ਨੂੰ ਮਾਫ ਕਰਨ ਵਾਲੀ, ਤੂੰ ਵੀ ਭਾਈ ਬੰਦਗੀ ਕਰਿਆ ਕਰ, ਮੈਂ ਤਾਂ ਤੈਨੂੰ ਇਹੀ ਕਹਿ ਸਕਦੀ ਹਾਂ। ਤਾਂ ਚਰਨਾਂ ਤੇ ਢਹਿ ਪਿਆ ਵੀ ਮੈਂ ਤੁਹਾਨੂੰ ਇੱਥੋਂ ਲੈ ਕੇ ਜਾਣਾ, ਬੇਸ਼ਵਾ ਦੀ ਕੈਦ ਵਿੱਚ ਰਹਿਣ ਨਹੀਂ ਦੇਣਾ। ਰਹਿਬਾਂ ਨੇ ਕਿਹਾ ਵੀ ਮੈਂ ਤਾਂ ਚਾਹੁੰਦੀ ਇਹ ਹਾਂ ਵੀ ਇੱਥੋਂ ਬਾਹਰ ਜਾਵਾਂ, ਕੋਈ ਚੰਗਾ ਸਥਾਨ ਹੋਵੇ ਜਿੱਥੇ ਬੰਦਗੀ ਕਰਨ ਵਾਲੀਆਂ ਰੂਹਾਂ ਹੋਣ, ਉਹ ਜਗ੍ਹਾ ਵੀ ਹੋਵੇ। ਇਸ ਤਰ੍ਹਾਂ ਉਹਨੇ ਕਿਹਾ ਵੀ ਬੜੀ ਚੰਗੀ ਗੱਲ ਹੋਊਗੀ ਜੇ ਤੂੰ ਮੈਨੂੰ ਇੱਥੋਂ ਨਰਕਾਂ ਵਿੱਚੋਂ ਕੱਢ ਦੇਵੇਂ। ਰਹਿਬਾਂ ਦੀ ਬੇਨਤੀ ਮੰਨੀ। ਸ਼ਾਹੂਕਾਰ ਨੇ ਬੇਸ਼ਵਾ ਨੂੰ ਕਿਹਾ ਵੀ ਇਹ ਜਿਹੜੀ ਔਰਤ ਹੈ ਇਹਨੂੰ ਮੈਂ ਖਰੀਦਣਾ ਚਾਹੁੰਦਾ। ਉਹਨੇ ਨਹੀਂ ਦੱਸਿਆ ਵੀ ਮੇਰੇ ਨਾਲ ਕੀ ਹੋਇਆ ਅੰਦਰ। ਜਿੰਨੇ ਰੁਪਈਏ ਉਹਨੇ ਮੰਗੇ, ਉਹ ਲਾਲਚੀ ਸੀਗੀ ਬੇਸ਼ਵਾ, ਉਹਨੂੰ ਦੇ ਕੇ ਰਹਿਬਾਂ ਨੂੰ ਆਪਣੇ ਘਰੇ ਲਿਆਂਦਾ। ਕਿਹਾ ਕਿ ਆਹ ਘਰ-ਬਾਰ ਸਾਰਾ ਕੁਝ ਜੋ ਵੀ ਹੈ ਉਹ ਤੇਰਾ ਹੀ ਆ, ਹੁਣ ਮੈਂ ਤੈਨੂੰ ਆਪਣੀ ਮਾਂ ਮੰਨਿਆ ਹੈ, ਤੂੰ ਮਾਂ ਤੇ ਮੈਂ ਤੇਰਾ ਪੁੱਤਰ। ਭਗਤ ਰਵਿਦਾਸ ਜੀ ਇਹ ਕਥਾ ਕਹਿ ਰਹੇ ਨੇ, ਸਾਰੀ ਸੰਗਤ ਉੱਥੇ ਸੁਣ ਰਹੀ ਆ ਕਿ ਜੋ ਤੂੰ ਆਗਿਆ ਕਰੇਂਗੀ ਮੈਂ ਮੰਨਾਂਗਾ। ਫੇਰ ਸਾਧ ਸੰਗਤ ਜੀ ਉੱਥੇ ਰਹਿਬਾਂ ਜਿਹੜੀ ਆ ਰਹਿਣ ਲੱਗੀ ਆ ਇਹ ਸੰਤ ਔਰਤ, ਤੇ ਰੱਬ ਦੇ ਹੁਕਮ ਅੰਦਰ ਇਹਨੇ ਦਿਨ ਬਤੀਤ ਕੀਤੇ ਆ। ਸ਼ਾਹੂਕਾਰ ਇਹਨੂੰ ਮਾਂ ਮੰਨ ਕੇ ਇਹਦੀ ਸੇਵਾ ਕਰਦਾ ਰਿਹਾ। ਉਹਨੂੰ ਦੇਖ ਦੇਖ ਕੇ ਸ਼ਾਹੂਕਾਰ ਵੀ ਭਜਨ ਬੰਦਗੀ ਵਿੱਚ ਲੱਗ ਗਿਆ, ਕਿਉਂਕਿ ਇਹ ਤਾਂ ਚੰਗੀ ਸੰਗਤ ਦਾ ਪ੍ਰਭਾਵ ਭਾਵੇਂ ਪੈਂਦਾ ਹੌਲੀ ਆ, ਪਰ ਜਦੋਂ ਪੈ ਜਾਵੇ ਫਿਰ ਬੰਦਾ ਉਹਦੀ ਜੂਨ ਜਿਹੜੀ ਆ ਸੁਧਰ ਜਾਂਦੀ ਹੈ।
ਇੱਕ ਦਿਨ ਸ਼ਾਹੂਕਾਰ ਨੇ ਪੁੱਛਿਆ, ਮਾਤਾ ਜੀ, ਤੁਹਾਨੂੰ ਇੱਥੇ ਰਹਿੰਦਿਆਂ ਕਿਸੇ ਗੱਲੋਂ ਤਕਲੀਫ ਤਾਂ ਨਹੀਂ? ਉਹ ਰਾਜ ਕੰਨਿਆ ਰਹਿਬਾਂ ਕਹਿਣ ਲੱਗੀ, ਪੁੱਤਰ, ਤੂੰ ਮੈਨੂੰ ਸਾਰੇ ਸੁੱਖ ਦਿੱਤੇ ਆ, ਖੁਦਾ ਤੇਰਾ ਭਲਾ ਕਰੇ, ਪਰ ਇਸ ਵਕਤ ਮੇਰਾ ਦਿਲ ਆ ਜਿਹੜਾ ਮੱਕੇ ਜਾਣ ਨੂੰ ਕਰਦਾ, ਜੇ ਤੂੰ ਮੈਨੂੰ ਇਜਾਜ਼ਤ ਦੇ ਦਵੇਂ, ਕਿਉਂਕਿ ਤੂੰ ਮੈਨੂੰ ਉਹ ਨਰਕਾਂ ਵਿੱਚੋਂ ਕੱਢਿਆ, ਉਹ ਵੇਸ਼ਵਾ ਦੇ ਕੋਠੇ ਵਿੱਚੋਂ ਲੈ ਕੇ ਆਇਆ, ਮੈਂ ਤੇਰੀ ਆਗਿਆ ਤੋਂ ਬਿਨਾਂ ਨਹੀਂ ਜਾਣਾ ਚਾਹੁੰਦੀ। ਸ਼ਾਹੂਕਾਰ ਨੇ ਕਿਹਾ, ਮਾਂ, ਜੇ ਤੇਰੇ ਦਿਲ ਵਿੱਚ ਸੰਕਲਪ ਉੱਠਿਆ ਹੈ ਤਾਂ ਜ਼ਰੂਰ ਹੋ ਆ, ਮੇਰੇ ਵੱਲੋਂ ਕੋਈ ਤੈਨੂੰ ਰੋਕ ਟੋਕ ਨਹੀਂ, ਤੈਨੂੰ ਕਿਸੇ ਚੀਜ਼ ਦੀ ਲੋੜ ਹੋਵੇ ਦੱਸ ਦੇ, ਉਹ ਤੂੰ ਮੰਗ ਲਾ। ਉਸ ਵੇਲੇ ਰਾਜ ਲੜਕੀ ਨੂੰ ਰਹਿਬਾਂ ਨੂੰ ਜੋ ਚਾਹੀਦਾ ਸੀ ਉਹ ਮੰਗ ਲਿਆ ਤੇ ਤਿਆਰ ਹੋ ਕੇ ਸਾਧ ਸੰਗਤ ਜੀ ਜਦੋਂ ਸ਼ਹਿਰੋਂ ਬਾਹਰ ਨਿਕਲੀ ਆ ਨਾ ਰਹਿਬਾਂ, ਤਾਂ ਅੱਗੋਂ ਕੀ ਦੇਖਿਆ, ਇੱਕ ਹਾਜੀਆਂ ਦਾ ਕਾਫਲਾ ਮਿਲਿਆ ਜਿਹੜੇ ਹੱਜ ਕਰਨ ਜਾ ਰਹੇ ਆ। ਰਹਿਬਾਂ ਉਹਨਾਂ ਨੂੰ ਪੁੱਛਦੀ ਆ ਕਿ ਗੁਰੂ ਦੇ ਪਿਆਰਿਓ, ਅੱਲਾ ਦੇ ਪਿਆਰਿਓ, ਤੁਸੀਂ ਕਿੱਧਰ ਨੂੰ ਜਾ ਰਹੇ ਹੋ? ਉਹਨਾਂ ਵੀ ਆਖਿਆ ਅਸੀਂ ਮੱਕੇ ਦੀ ਯਾਤਰਾ ਕਰਨ ਜਾ ਰਹੇ ਹਾਂ। ਤੇ ਇਹਨੇ ਆਖਿਆ ਵੀ ਮੈਨੂੰ ਵੀ ਨਾਲ ਹੀ ਲੈ ਚੱਲੋ, ਮੈਂ ਵੀ ਮੱਕੇ ਦੀ ਯਾਤਰਾ ਕਰਨੀ ਚਾਹੁੰਦੀ ਹਾਂ, ਕਿਉਂਕਿ ਜਦੋਂ ਆਪਾਂ ਵੇਖਦੇ ਹਾਂ ਵੀ ਸੰਗਤ ਰੂਪ ਵਿੱਚ ਇਕੱਠੇ ਹੋ ਕੇ ਜਾਈਏ ਤਾਂ ਇਹ ਚੰਗਾ ਹੁੰਦਾ। ਉਹਨਾਂ ਨੇ ਕਿਹਾ ਵੀ ਚੰਗਾ, ਕੋਈ ਗੱਲ ਨਹੀਂ, ਆਪਣੀ ਜਦੋਂ ਮੰਜ਼ਿਲ ਹੀ ਇੱਕ ਆ। ਇਹ ਗੱਲ ਕਹਿ ਕੇ ਰਹਿਬਾਂ ਉਹਨਾਂ ਦੇ ਨਾਲ ਤੁਰ ਪਈ ਆ। ਤੁਰਦਿਆਂ ਤੁਰਦਿਆਂ ਜਦੋਂ ਅਜੇ ਮੱਕਾ ਸਾਧ ਸੰਗਤ ਜੀ 65 ਕੁ ਮੀਲ ਰਹਿ ਗਿਆ ਨਾ, ਉਹ ਜਗ੍ਹਾ ਤੇ ਇੱਕ ਖੂਹ ਸੀ। ਰਹਿਬਾਂ ਨੇ ਆਪਣੇ ਸਾਥ ਨੂੰ ਉਹਨਾਂ ਨੂੰ ਕਹਿ ਦਿੱਤਾ, ਹਾਜੀਆਂ ਨੂੰ, ਵੀ ਤੁਸੀਂ ਥੋੜ੍ਹਾ ਚੱਲੋ, ਮੈਂ ਇੱਥੇ ਨਮਾਜ਼ ਪੜ੍ਹ ਕੇ ਤੁਹਾਡੇ ਨਾਲ ਰਲ ਜੂੰਗੀ, ਮੇਰੀ ਨਮਾਜ਼ ਅਜੇ ਬਾਕੀ ਰਹਿੰਦੀ ਹੈ, ਕਿਉਂਕਿ 5 ਨਮਾਜ਼ਾਂ ਹੁੰਦੀਆਂ ਨੇ। ਸੱਚਾ ਮੁਸਲਮਾਨ ਇਹਨਾਂ ਨੂੰ ਖੁਜਾਉਂਦਾ ਨਹੀਂ। ਤੇ ਰਹਿਬਾਂ ਉਹ ਮੁਸਲਮਾਨ ਔਰਤ ਆ ਜਿਹੜੀ ਅੱਲਾ ਨਾਲ ਪਿਆਰ ਕਰਦੀ ਆ। ਉਹ ਕਹਿਣ ਲੱਗੀ, ਨਮਾਜ਼ ਪੜ੍ਹ ਕੇ ਤੁਹਾਡੇ ਨਾਲ ਮੈਂ ਥੋੜ੍ਹਾ ਤੇਜ਼ ਤੁਰ ਲਾਂਗੀ, ਰਲ ਜਾਵਾਂਗੀ। ਉਹ ਸਾਥ ਅੱਗੇ ਤੁਰ ਪਿਆ। ਇਹਨੇ ਜਦੋਂ ਖੂਹ 'ਤੇ ਖੜ੍ਹ ਕੇ ਉੱਥੇ ਤੇ ਅੱਲਾ ਦਾ ਸ਼ੁਕਰਾਨਾ ਕੀਤਾ ਤੇ ਬਾਅਦ ਵਿੱਚ ਚਟਾਈ ਵਿਛਾ ਕੇ ਉਹ ਜਿਹੜੀ ਨਮਾਜ਼ ਆ ਪੜ੍ਹਨੀ ਸ਼ੁਰੂ ਕੀਤੀ ਆ, ਤਾਂ ਇੱਕ ਕੁੱਤੀ ਜਿਹਨੇ ਕਤੂਰੇ ਦਿੱਤੇ ਹੋਏ ਸੀਗੇ, ਉਹ ਆ ਕੇ ਕਤੂਰਿਆਂ ਸਮੇਤ ਬਿਰਲਾਪ ਕਰਨ ਲੱਗੀ ਰਹਿਬਾਂ ਦੇ ਕੋਲ, ਕਿਉਂਕਿ ਉਹਨੂੰ ਵੀ ਪਤਾ ਸੀ ਇਹ ਰੱਬੀ ਰੂਹ ਆ। ਦੇਖੋ ਸਾਧ ਸੰਗਤ ਜੀ, ਕਿਸੇ ਜੀਅ ਦੇ ਉੱਪਰ ਦਇਆ ਕਰਨੀ ਇਹੀ ਬੰਦੇ ਦਾ ਧਰਮ ਹੁੰਦਾ। ਤੇ ਉਹ ਰਹਿਬਾਂ ਤਾਂ ਦਇਆ ਨਾਲ ਭਰੀ ਹੋਈ ਇੱਕ ਸੰਤ ਔਰਤ ਸੀ। ਜਦੋਂ ਉਹਨੇ ਦੇਖਿਆ ਵੀ ਇਹ ਕੁੱਤੀ ਰੋ ਰਹੀ ਆ, ਕਤੂਰੇ ਚੂਕ ਰਹੇ ਨੇ, ਕਿਉਂਕਿ ਇਹ ਪਿਆਸੇ ਨੇ, ਇਹਨਾਂ ਨੂੰ ਪਾਣੀ ਦੀ ਪਿਆਸ ਲੱਗੀ ਆ। ਆਸੇ-ਪਾਸੇ ਦੇਖਿਆ ਕੁਝ ਵੀ ਹੈ ਨਹੀਂ ਗਾ। ਦੇਖਿਆ ਨਾ ਕੋਈ ਖੂਹ ਤੇ ਲੱਜ ਆ, ਨਾ ਕੋਈ ਡੋਲ ਆ। ਬਹੁਤ ਉਹਨੇ ਤਲਾਸ਼ ਕੀਤੀ। ਰਹਿਬਾਂ ਸੋਚਣ ਲੱਗੀ, ਇਹ ਗਰਮੀ ਵਿੱਚ ਪਿਆਸੇ ਹੋਏ ਆ, ਇਹਨਾਂ ਨੂੰ ਬੜੀ ਪਿਆਸ ਲੱਗੀ ਆ। ਆਖਰ ਉਹਨੇ ਆਪਣੇ ਸਿਰ ਦੇ ਵਾਲ ਪੁੱਟੇ ਆ, ਵੱਟ ਚਾੜਿਆ ਉਹਨਾਂ ਨੂੰ, ਜਿਵੇਂ ਰੱਸੀ ਨਹੀਂ ਵੱਟੀ ਦੀ, ਇਸ ਤਰ੍ਹਾਂ ਆਪਣੇ ਸਿਰ ਦਾ ਕੱਪੜਾ ਬੰਨ੍ਹ ਕੇ ਖੂਹ 'ਚ ਲਮਕਾਇਆ। ਜਿਸ ਵੇਲੇ ਉਹ ਭਿੱਜ ਗਿਆ, ਬਾਹਰ ਖਿੱਚਿਆ, ਪਾਣੀ ਨਿਚੋੜ ਕੇ ਉਹ ਕੁੱਤੀ ਨੂੰ ਪਿਲਾਇਆ, ਕਤੂਰਿਆਂ ਦੇ ਮੂੰਹ 'ਚ ਵੀ ਪਾਣੀ ਪਾਇਆ। ਪੀਂਦਿਆਂ ਸਾਰ ਉਹਨਾਂ ਨੂੰ ਠੰਡ ਪੈ ਗਈ ਆ। ਇਸ ਦੇ ਬਦਲੇ ਕੀ ਹੋ ਗਿਆ? ਦੇਖੋ, ਇਹ ਦਇਆ ਕੀਤੀ Bhagat Ravidas ji katha ਕਹਿ ਰਹੇ ਆ ਵੀ ਖੁਦਾ ਨੇ 65 ਮੀਲ ਮੱਕਾ ਜੇ ਰਹਿੰਦਾ ਸੀਗਾ ਤੇ ਉਹਦੇ ਕੋਲ ਲੈ ਕੇ ਆਂਦਾ ਤੇ ਇਹ ਕਿਹਾ, ਰਹਿਬਾਂ ਤੂੰ ਮੱਕੇ ਨੂੰ ਜ਼ਿਆਰਤ ਕਰਨ ਜਾ ਰਹੀ ਸੀ, ਮੱਕੇ ਦੇ ਦਰਸ਼ਨ ਕਰਨ ਜਾ ਰਹੀ ਸੀ, ਪਰ ਇਹ ਦਇਆ ਕਰਨ ਕਰਕੇ ਮੱਕਾ ਤੇਰੇ ਨੇੜੇ ਆ ਗਿਆ, ਲੈ ਤੂੰ ਇਹਦੇ ਦਰਸ਼ਨ ਕਰ ਲਾ, ਤੇਰਾ ਕਰਮ ਥਾਂ ਪੈ ਗਿਆ ਹੈ, ਤੂੰ ਇਹਨਾਂ ਜੀਆਂ ਉੱਪਰ, ਰੱਬ ਦੇ ਜੀ ਜਿਹੜੇ ਦਰਵੇਸ਼ ਹਨ, ਇਹਨਾਂ ਉੱਪਰ ਤਰਸ ਕੀਤੀ ਆ। ਰਹਿਬਾਂ ਦੀ ਕਥਾ ਸੁਣ ਕੇ ਸ਼ਾਹੂਕਾਰ ਦਾ ਜਿਹੜਾ ਗੁੱਸਾ ਸੀਗਾ ਤੇ ਉਹ ਉਤਰ ਗਿਆ, ਕਿਉਂਕਿ ਭਗਤ ਰਵਿਦਾਸ ਜੀ ਨੇ ਸਮਝਾਇਆ ਹੀ ਇਸ ਤਰ੍ਹਾਂ ਕਿ ਦਇਆ ਹੀ ਅਸਲ ਧਰਮ ਆ। ਫਿਰ ਉਹ ਸਮਝ ਗਈ ਸਾਰੀ ਗੱਲ, ਜੋ ਉਹਦੇ ਮਨ ਦੇ ਵਿੱਚ ਗੁੱਸਾ ਸੀਗਾ ਵੀ ਇਹ ਮੈਂ ਐਵੇਂ ਖਾਮਖਾਹ ਨੂੰ ਮਾਰ ਰਿਹਾ ਸੀ ਥੋੜ੍ਹੇ ਜਿਹੇ ਪੈਸੇ ਬਦਲੇ। ਭਗਤ ਜੀ ਕਹਿੰਦੇ, ਦੇਖੋ ਰਹਿਬਾਂ ਨੇ ਜੀਆਂ ਉੱਤੇ ਦਇਆ ਕੀਤੀ, ਭਗਵਾਨ ਉਹਦੇ ਤੇ ਖੁਸ਼ ਹੋਇਆ, ਤੇ ਇਹ ਤਾਂ ਗਰੀਬ ਮਨੁੱਖ ਆ, ਇਹਦੇ ਜੀਆਂ ਨੂੰ ਤੂੰ ਭੁੱਖ ਤੋਂ ਬਚਾਇਆ, ਤੂੰ ਦਇਆ ਕੀਤੀ ਇਹਨਾਂ ਤੇ, ਇਹਦਾ ਫਲ ਤੈਨੂੰ ਚੰਗਾ ਹੀ ਮਿਲੇਗਾ। ਪਰ ਕ੍ਰੋਧ ਤੇ ਹੰਕਾਰ ਕਰਕੇ ਤੁਸਾਂ ਰੁਪਏ ਦਿੱਤੇ ਸੀਗੇ, ਇਹ ਪਾਪ ਕਰ ਲਿਆ, ਰੁਪਈਏ ਸਾਡੇ ਕੋਲੋਂ ਲੈ ਜਾਓ। ਸ਼ਾਹੂਕਾਰ ਦਾ ਗੁੱਸਾ ਤਾਂ ਟਲ ਗਿਆ, ਪਰ ਉਹਦਾ ਲਾਲਚ ਫਿਰ ਵੀ ਬਾਕੀ ਰਹਿ ਗਿਆ ਸੀ। ਉਹਨੇ ਕਰਜ਼ੇ ਦੀ ਰਕਮ ਭਗਤ ਜੀ ਕੋਲੋਂ ਫੜ ਲਈ ਆ, ਉੱਠ ਕੇ ਘਰ ਨੂੰ ਚਲਾ ਗਿਆ। ਭਗਤ ਜੀ ਹੋਰ ਬਚਨ ਕਰਨ ਲੱਗ ਪਏ। ਉਹ 20 ਰੁਪਈਏ ਐਸੇ ਲੈ ਕੇ ਗਿਆ, 3 ਮਹੀਨਿਆਂ 'ਚ ਹੀ ਕੰਗਾਲ ਹੋ ਗਿਆ। ਫਿਰ ਵਾਪਸ ਆਇਆ, ਮੱਥਾ ਰਗੜਨ ਲੱਗਾ। ਭਗਤ ਜੀ ਨੇ ਆਖਿਆ, ਭਾਈ ਇਹ ਤੂੰ ਜੋ ਕੀਤਾ ਹੈ ਇਹ ਠੀਕ ਨਹੀਂ, ਅਸਲ ਦੇ ਵਿੱਚ ਤੈਨੂੰ ਜ਼ਿੰਦਗੀ ਦੀ ਅਜੇ ਸਮਝ ਨਹੀਂ ਆਈ, ਲਾਲਚ ਦੇ ਵੱਸ ਪੈ ਗਿਆ ਹੈ। ਨਾਥ ਕਛੂ ਨਾ ਜਾਣੋ, ਮਨ ਮਾਇਆ ਕੈ ਹਾਥ ਬਿਕਾਨੋ। ਸ਼ਾਹੂਕਾਰ ਨੂੰ ਕਿਹਾ, ਦੁਨੀਆ ਦੇ ਬਹੁਤ ਲੋਕ ਹਨ ਜਿਨ੍ਹਾਂ ਨੂੰ ਮਾਇਆ ਨੇ ਵੱਸ 'ਚ ਕੀਤਾ ਹੋਇਆ, ਤੇ ਅਸੀਂ ਤਾਂ ਉਹ ਲੋਕ ਹਾਂ, ਹਮ ਕਹੀਅਤ ਕਲਯੁਗ ਕੇ ਕਾਮੀ, ਜਿਹੜੇ ਕਲਯੁਗ ਦੇ ਵਿੱਚ ਕਾਮਨਾਵਾਂ ਦੇ ਨਾਲ ਜੁੜ ਕੇ ਕਾਮੀ ਕਹਾਉਂਦੇ ਆ। ਪੰਜ ਵਿਕਾਰ ਨੇ, ਉਹਨਾਂ ਨੇ ਭਾਈ ਤੇਰਾ ਮਨ ਵਿਗਾੜ ਦਿੱਤਾ ਹੈ। ਇਨ ਪੰਚਨ ਮੇਰੋ ਮਨ ਜੋ ਵਿਗਾਰਿਓ, ਪਲ ਪਲ ਹਰ ਜੀ ਤੇ ਅੰਤਰ ਭਾਰਿਓ। ਫਿਰ ਉਹਨੇ ਬੇਨਤੀ ਕੀਤੀ, ਭਗਤ ਜੀ ਤੁਸੀਂ ਤਾਂ ਬਖਸ਼ਣ ਹਾਰੇ ਹੋ, ਬਖਸ਼ ਲਓ ਮੈਨੂੰ।
ਇਸ ਤਰ੍ਹਾਂ ਭਗਤ ਜੀ ਨੂੰ ਆਪਣਾ ਗੁਰੂ ਮੰਨ ਲਿਆ। ਗੁਰੂ ਰਵਿਦਾਸ ਕਰਕੇ ਵੀ ਸ਼ਬਦ ਉਹਨੇ ਸੰਬੋਧਨ ਕਰਕੇ ਕਹੇ ਆ। ਕਿਉਂ? ਕਿਉਂਕਿ ਉਹਨਾਂ ਲਈ ਤਾਂ ਗੁਰੂ ਸੀਗੇ ਨਾ। ਭਾਵੇਂ ਗੁਰਬਾਣੀ ਵਿੱਚ ਵਾਰ-ਵਾਰ ਭਗਤ ਜੀ ਨੂੰ ਭਗਤ ਹੀ ਕਿਹਾ ਗਿਆ, ਭਗਤ ਰਵਿਦਾਸ ਜੀ ਨੂੰ ਬਾਣੀ ਭਗਤ ਰਵਿਦਾਸ ਜੀ ਕੀ ਲਿਖਿਆ ਹੈ। ਇਸ ਕਰਕੇ ਕੁਝ ਸੱਜਣ ਜਿਹੜੇ ਆ ਝਗੜੇ ਵਿੱਚ ਪੈ ਜਾਂਦੇ ਆ ਵੀ ਤੁਸੀਂ ਭਗਤ ਕਿਉਂ ਕਹਿ ਦਿੱਤਾ, ਗੁਰੂ ਕਿਉਂ ਨਹੀਂ ਆਖਿਆ। ਦੇਖੋ ਜੀ, ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮੰਨਦੇ ਹਾਂ ਤੇ ਜੋ ਗੁਰਬਾਣੀ ਕਹਿੰਦੀ ਆ ਉਸੇ ਅਨੁਸਾਰ ਹੀ ਇਹ ਵਿਚਾਰ ਹੁੰਦੀ ਆ ਹਮੇਸ਼ਾ। ਤੇ ਉਹਦੇ ਵਿੱਚ ਤਾਂ ਭਗਤ ਜੀ ਨੂੰ ਭਗਤ ਹੀ ਲਿਖਿਆ ਵਾ, ਰਵਿਦਾਸ ਜੀ ਨੂੰ ਭਗਤ ਅੱਗੇ ਗੁਰੂ ਅਰਜਨ ਦੇਵ ਜੀ ਨੇ ਸੰਬੋਧਨ ਕਰਕੇ ਭਗਤ ਭਗਤ ਜਗ ਵੱਜਿਆ, ਚੌਂ ਯੁੱਗਾਂ ਦੇ ਵਿੱਚ ਚਮਰੇਟਾ, ਤੇ ਭਾਈ ਗੁਰਦਾਸ ਜੀ ਨੇ ਵੀ ਇਹਨਾਂ ਨੂੰ ਭਗਤ ਹੀ ਕਿਹਾ। ਇਸ ਕਰਕੇ ਅਸੀਂ ਭਗਤ ਹੀ ਕਹਿੰਦੇ ਹਾਂ ਕਿ 15 ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਤਾਂ ਇਹਨਾਂ ਚੀਜ਼ਾਂ ਤੋਂ ਉੱਪਰ ਹੋਈਏ ਥੋੜ੍ਹਾ। ਇਹ ਕਲ ਕਲੇਸ਼ ਜਿਹੜੇ ਆ, ਝਗੜੇ ਆ, ਕਲਯੁੱਗ ਦੇ ਬੰਦਿਆਂ ਦਾ ਕੰਮ ਹੁੰਦਾ, ਨਾਮਧਾਰੀਆਂ ਦਾ ਕੰਮ ਨਹੀਂ ਹੁੰਦਾ। ਇਹ ਨਾਮ ਦੇ ਰਸੀਆਂ ਦਾ ਕੰਮ ਨਹੀਂ ਹੁੰਦਾ, ਇਹ ਸਿਮਰਨ ਕਰਨ ਵਾਲਿਆਂ ਦਾ ਕਾਰਜ ਨਹੀਂ ਹੁੰਦਾ। ਤਾਂ ਰਹੋ ਵਿਚਾਰ। ਉਹ ਸ਼ਾਹੂਕਾਰ ਨੇ ਫਿਰ ਮਾਫੀ ਮੰਗੀ, ਕਹਿਣ ਲੱਗੇ ਸੱਚੇ ਪਾਤਸ਼ਾਹ ਜੀ ਹੁਣ ਮੇਰੇ ਤੇ ਰਹਿਮਤ ਕਰ ਦਿਓ। ਅਕਾਲ ਪੁਰਖ ਅੱਗੇ ਅਰਦਾਸਾਂ ਕੀਤੀਆਂ। ਭਗਤ ਜੀ ਕਹਿਣ ਲੱਗੇ ਭਾਈ ਤੂੰ ਲਾਲਚ ਛੱਡ ਦੇ, ਸਾਰਾ ਕੁਝ ਠੀਕ ਹੋ ਜਾਊਗਾ। ਭਗਤ ਜੀ ਨੇ ਉਹ ਫਿਰ ਸ਼ਾਹੂਕਾਰ ਨੂੰ ਕੋਲ ਬਿਠਾਇਆ। ਉੱਥੇ ਜਿਹੜਾ ਸ਼ਬਦ ਉਚਾਰਿਆ ਉਹ ਭਗਤ ਜੀ ਦਾ ਬਾ ਕਮਾਲ ਸ਼ਬਦ ਹੈ ਗੁਰਮੁਖ ਪਿਆਰਿਓ। ਕਹਿੰਦੇ ਨੇ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ। ਭਗਤ ਜੀ ਕਹਿੰਦੇ ਮਿੱਟੀ ਦੇ ਪੁਤਲਿਆ ਕਿਵੇਂ ਤੂੰ ਨੱਚੀ ਜਾਨਾ, ਜਿਵੇਂ ਤੈਨੂੰ ਪੈਸਾ ਨਚਾਉਂਦਾ ਉਸੇ ਤਰ੍ਹਾਂ ਹੀ ਤੂੰ ਨੱਚ ਰਿਹਾ। ਦੇਖੈ ਦੇਖੈ ਸੁਣੇ ਬੋਲੇ ਦੌਰਿਓ ਫਿਰਤ ਹੈ। ਬੰਦਾ ਕੀ ਕਰਦਾ, ਮਾਇਆ ਨੂੰ ਚਾਰ ਚਫੇਰੇ ਲੱਭਦਾ ਫਿਰਦਾ, ਮਾਇਆ ਦੀਆਂ ਗੱਲਾਂ ਸੁਣਦਾ, ਉਹੀ ਇਹਨੂੰ ਚੰਗੀਆਂ ਲੱਗਦੀਆਂ ਨੇ। ਮਾਇਆ ਕਿਵੇਂ ਕਮਾਈ ਜਾਵੇ, ਹਰ ਵੇਲੇ ਮਾਇਆ ਦੀ ਖਾਤਰ ਦੌੜਦਾ ਫਿਰਦਾ, ਵੇਖਦਾ ਵੀ ਆ, ਸੁਣਦਾ ਵੀ ਆ, ਬੋਲਦਾ ਵੀ ਆ, ਭੱਜਦਾ ਫਿਰਦਾ ਵੀ ਆ, ਸਿਰਫ ਮਾਇਆ ਦੀ ਖਾਤਰ, ਧਰਮ ਦੀ ਖਾਤਰ ਨਹੀਂ। ਚੇਤੇ ਰੱਖਣਾ, ਜਬ ਕਛ ਪਾਵੈ ਤਬ ਗਰਬ ਕਰਤ ਹੈ। ਭਗਤ ਜੀ ਨੇ ਉਸ ਦਿਨ ਸਾਰੀ ਸੰਗਤ ਨੂੰ ਕਿਹਾ ਵੀ ਬੰਦੇ ਨੂੰ ਜਦੋਂ ਕੁਝ ਮਿਲ ਜਾਂਦਾ ਹੈ ਹੰਕਾਰ ਕਰਦਾ, ਕਹਿੰਦਾ ਮੇਰੇ ਵਰਗਾ ਕੌਣ ਆ। ਪਰ ਮਾਇਆ ਗਈ ਤਬ ਰੋਵਨ ਲਗਤ ਹੈ। ਜਦੋਂ ਉਹ ਧਨ ਚਲਿਆ ਜਾਂਦਾ ਰੋਣ ਜਿਹਾ ਲੱਗ ਜਾਂਦਾ ਹੈ ਵੀ ਆਹ ਚੀਜ਼ ਮੇਰੇ ਤੋਂ ਖੁੱਸ ਗਈ ਆ, ਗਵਾਚ ਜਾਵੇ। ਜਦੋਂ ਮਾਇਆ ਚਲੀ ਜਾਂਦੀ ਆ ਰੋਂਦਾ ਵਾ। ਮਨ ਬਚ ਕਰਮ ਰਸ ਕਸੇ ਲੁਭਾਨਾ, ਆਪਣੇ ਮਨ ਦੀ ਰਾਹੀਂ, ਆਪਣੇ ਬਚਨਾਂ ਰਾਹੀਂ, ਆਪਣੇ ਕਰਤੂਤਾਂ ਦੇ ਰਾਹੀਂ ਚਸਕਿਆਂ ਦੇ ਵਿੱਚ ਫਸਿਆ ਹੋਇਆ, ਸਵਾਦਾਂ ਵਿੱਚ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਦੁਨੀਆ ਦੇ ਸਵਾਦ, ਤਾਂ ਇਹ ਗਲਤ ਸਮੇਂ ਤੇ ਲਏ ਹੋਏ ਸਵਾਦ ਸਾਰੀ ਜ਼ਿੰਦਗੀ ਦੇ ਸਵਾਦ ਵਿਗਾੜ ਦਿੰਦੇ ਆ। ਗਲਤ ਸਮੇਂ ਤੇ ਕੀਤੀ ਹੋਈ ਐਸ਼ ਬੰਦੇ ਨੂੰ ਸਾਰੀ ਜ਼ਿੰਦਗੀ ਲਈ ਭੁੱਖਾ ਬਣਾ ਦਿੰਦੀ ਆ, ਮੰਗਤਾ ਬਣਾ ਦਿੰਦੀ ਆ। ਬਿਨਸ ਗਿਆ ਜਾਏ ਕਹੂੰ ਸਮਾਨਾ, ਜਦੋਂ ਮਰ ਜਾਂਦਾ ਹੈ ਜਾ ਕੇ ਕਿਸੇ ਹੋਰ ਥਾਂ ਲੀਨ ਹੋ ਜਾਂਦਾ, ਨਵੀਂ ਜੂਨੀ 'ਚ ਪੈ ਜਾਂਦਾ। ਕਹਿ ਰਵਿਦਾਸ ਬਾਜੀ ਜਗ ਭਾਈ, ਭਗਤ ਜੀ ਕਹਿੰਦੇ ਆ ਰਵਿਦਾਸ ਜੀ, ਦੁਨੀਆ ਦੇ ਲੋਕੋ ਇਹ ਖੇਡ ਆ ਇੱਕ, ਜੰਮਣਾ ਮਰਨਾ। ਬਾਜੀਗਰ ਸੋ ਮੋਹਿ ਪ੍ਰੀਤ ਬਣ ਆਈ, ਸਾਡੀ ਪ੍ਰੀਤ ਤਾਂ ਭਾਈ ਉਹ ਰੱਬ ਦੇ ਨਾਲ ਪੈ ਗਈ ਆ, ਜਿਹਨੇ ਸਾਨੂੰ ਬਣਾਇਆ ਸਾਜਿਆ। ਇਸ ਤਰ੍ਹਾਂ ਭਗਤ ਜੀ ਨੇ ਉੱਥੇ ਬੜੇ ਸ਼ਬਦ ਉਚਾਰਨ ਕੀਤੇ ਸੀਗੇ। ਗੱਲ ਤਾਂ ਸਾਰੀ ਮੰਨਣ ਦੀ ਆ ਨਾ। ਤਾਂ ਇੱਕ ਸੰਤ ਔਰਤ ਜਿਹਦੇ ਲਈ ਮੱਕਾ 65 ਮੀਲ ਚੱਲ ਕੇ ਆ ਗਿਆ, ਦੇਖੋ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਅਸੀਂ ਕਿੰਨੇ ਜੀਆਂ ਤੇ ਤਰਸ ਕਰਦੇ ਹਾਂ। ਇੱਕ ਕੁੱਤੇ ਦੇ ਪੈ ਗਏ ਕੀੜੇ ਸਾਧ ਸੰਗਤ ਜੀ, ਤੇ ਲੋਕ ਉਹਦੇ ਨੂੰ ਨਫ਼ਰਤ ਕਰਨ, ਕੋਈ ਉਹਦੇ ਨੇੜੇ ਨਾ ਜਾਵੇ, ਕਿਸੇ ਨੇ ਉਹਦੇ ਜ਼ਖਮਾਂ ਨੂੰ ਸਾਫ਼ ਨਹੀਂ ਕੀਤਾ, ਲੋਕ ਮੂੰਹ ਬੰਨ੍ਹ ਕੇ ਉਹਦੇ ਕੋਲੋਂ ਲੰਘਦੇ ਸੀ, ਤਾਂ ਰੱਬ ਦੇ ਜੀ ਤੋਂ ਨਫ਼ਰਤ ਕਰਦੇ ਸੀ, ਭੈੜੇ ਲੋਕ ਸੀਗੇ। ਉਸ ਵਕਤ ਫਿਰ ਉੱਥੇ ਅਜਿਹੀ ਘਟਨਾ ਵਾਪਰੀ, ਕੋਈ ਹਾਜੀ ਆਇਆ ਸੀ ਹੱਜ ਕਰਨ ਲਈ, ਉਹਨੇ ਉਹ ਕੁੱਤੇ ਨੂੰ ਚੱਕ ਕੇ ਗਲ ਨਾਲ ਲਾ ਕੇ ਉਹਦੇ ਜ਼ਖਮਾਂ ਦੀ ਸਫਾਈ ਕੀਤੀ। ਤੇ ਫਿਰ ਉਦੋਂ ਵੀ ਮੱਕੇ ਵਿੱਚੋਂ ਆਵਾਜ਼ ਆਈ, ਭਾਈ ਹੁਣ ਤੈਨੂੰ ਮੱਕੇ ਆਉਣ ਦੀ ਲੋੜ ਨਹੀਂ, ਹੱਜ ਤੇਰਾ ਪੂਰਾ ਹੋ ਗਿਆ। ਅਲਾਹਮ ਹੋਇਆ ਪ੍ਰਮਾਤਮਾ ਦਾ, ਆਕਾਸ਼ ਬਾਣੀ ਹੋਈ ਵੀ ਹਾਜੀ ਤੇਰਾ ਹੱਜ ਪੂਰਾ ਹੋ ਗਿਆ, ਹੁਣ ਤੈਨੂੰ ਲੋੜ ਨਹੀਂ ਜਾਣ ਦੀ ਮੱਕੇ, ਕਿਉਂਕਿ ਤੂੰ ਕੁੱਤੇ ਨੂੰ ਗਲ ਨਾਲ ਲਾ ਲਿਆ ਚੱਕ ਕੇ। ਤਾਂ ਇਸ ਤਰ੍ਹਾਂ ਜਿਹੜਾ ਕਰਮ ਆ, ਦਇਆ, ਇਹ ਸਭ ਤੋਂ ਜ਼ਰੂਰੀ ਆ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੀ ਸਾਨੂੰ ਧੌਲ ਧਰਮ ਦਇਆ ਕਾ ਪੂਤ, ਇਹ ਜਿਹੜਾ ਧਰਮ ਆ ਦਇਆ ਦਾ ਪੁੱਤਰ ਆ। ਜਿਹੜੇ ਬੰਦੇ ਵਿੱਚ ਦਇਆ ਨਹੀਂ, ਭਗਤ ਜੀ ਸ਼ਾਹੂਕਾਰ ਨੂੰ ਕਹਿੰਦੇ, ਉਹਦੇ ਵਿੱਚ ਧਰਮ ਕਿੱਥੋਂ ਹੋ ਜਾਊਗਾ। ਭਗਤ ਜੀ ਨੇ ਫਿਰ ਉਹਨੂੰ ਮਾਫ ਕਰਤਾ, ਕਿਉਂਕਿ ਭਗਤਾਂ ਦਾ ਤਾਂ ਸੁਭਾਅ ਹੀ ਇੰਨਾ ਚੰਗਾ ਹੁੰਦਾ, ਇੰਨਾ ਨਿੱਘਾ ਹੁੰਦਾ ਵੀ ਉਹ ਪਾਪੀਆਂ ਨੂੰ ਮਾਫ ਕਰ ਦਿੰਦੇ ਆ। ਗੱਲ ਤਾਂ ਸਾਰੀ ਆਪਣੀ ਆ ਨਾ, ਵੀ ਆਪਾਂ ਕਿੱਥੇ ਖੜ੍ਹੇ ਆ। ਤਾਂ ਅਸੀਂ ਵੇਖਦੇ ਹਾਂ ਬੰਦੇ ਨੇ ਝੂਠ ਬੋਲਣਾ, ਝੂਠ ਬੋਲਣਾ ਬੰਦੇ ਦਾ ਸੁਭਾਅ ਆ, ਸੱਚ ਬੋਲਣਾ ਬੰਦੇ ਦੀ ਮਜਬੂਰੀ ਆ, ਸੁਭਾਅ ਨਹੀਂ ਹੈਗਾ। ਇਸ ਕਰਕੇ ਬੰਦਾ ਪਾਪਾਂ ਵੱਲ ਵੱਧ ਰਿਹਾ। ਦੁਨੀਆ ਵਿੱਚ ਜਿੰਨਾ ਸਰੀਰ ਦੇ ਰੋਗਾਂ ਦਾ ਫਿਕਰ ਕੀਤਾ ਗਿਆ, ਇੰਨਾ ਮਨ ਦੇ ਰੋਗਾਂ ਦਾ ਫਿਕਰ ਨਹੀਂ ਕਰਦਾ ਕੋਈ। ਪ੍ਰਾਚੀਨ ਜ਼ਮਾਨੇ ਵਿੱਚ ਨਾ ਜਦੋਂ ਸਰੀਰ ਦਾ ਇਲਾਜ ਕਰਦੇ ਸੀ, ਨਾਲ ਨਾਲ ਮਨ ਦਾ ਇਲਾਜ ਵੀ ਕੀਤਾ ਜਾਂਦਾ ਸੀ। ਇਹ ਇਲਾਜ ਕੌਣ ਕਰਦੇ ਸੀ? ਭਗਤ ਰਵਿਦਾਸ ਜੀ ਵਰਗੇ ਸੰਤ ਭਗਤ ਮਹਾਂਪੁਰਖ ਰੱਬ ਦੇ ਪਿਆਰੇ, ਉਹ ਇਲਾਜ ਕਰਦੇ ਹੁੰਦੇ ਸੀ। ਇਸ ਕਰਕੇ ਆਪਾਂ ਨੂੰ ਪਤਾ ਵੀ ਅੱਜ ਜਿਹੜਾ ਮਨ ਆ ਇਹ ਕਿਵੇਂ ਬੰਦੇ ਦੇ ਵੱਸੋਂ ਬਾਹਰ ਹੋਇਆ ਪਿਆ। ਬੰਦੇ ਦੇ ਕਰਮ ਦੱਸੀ ਜਾਂਦੇ ਆ। ਅਸੀਂ ਵੇਖਦੇ ਹਾਂ ਨਾ ਚਾਰੇ ਪਾਸੇ ਦੁਨੀਆ ਦੇ ਲੋਕਾਂ ਦੇ ਹਾਲ, ਠੱਗੀਆਂ, ਧੋਖੇ, ਜੋ ਕੁਝ ਹੋ ਰਿਹਾ ਵਾਪਰ ਰਿਹਾ, ਇੱਕ ਦੂਜੇ ਪ੍ਰਤੀ ਈਰਖਾ, ਚੜ੍ਹਦੀ ਕਲਾ ਕਿਸੇ ਦੀ ਦੇਖ ਕੇ ਬਰਦਾਸ਼ਤ ਨਹੀਂ ਕਰ ਸਕਦਾ ਬੰਦਾ। ਇੰਨਾ ਬੰਦੇ ਦਾ ਮਨ, ਇਹ ਮਾਨਸਿਕ ਰੋਗੀ ਆ ਬੰਦਾ, ਅਸਲ ਦੇ ਵਿੱਚ ਇਹ ਵੈਰ ਵਿੱਚ ਜਿਉਣ ਵਾਲਾ ਬੰਦਾ ਵਾ। ਸਰੀਰਕ ਤੌਰ ਤੇ ਤੰਦਰੁਸਤ ਕਿਵੇਂ ਹੋਵੇਗਾ? ਨਹੀਂ ਹੋ ਸਕਦਾ। ਤੁਸੀਂ ਜਾਓ ਹਸਪਤਾਲਾਂ ਵਿੱਚ ਕਿੰਨੀ ਭੀੜ ਆ, ਕਿੰਨੇ ਲੋਕ ਨੇ, ਕੋਈ ਬੈੱਡ ਵਿਹਲੇ ਨਹੀਂ ਮਿਲਦਾ ਵੱਡੇ ਹਸਪਤਾਲਾਂ 'ਚ ਤਾਂ। ਕਿਉਂ? ਕਿਉਂਕਿ ਮਾਨਸਿਕ ਰੋਗੀ ਆ ਬੰਦਾ। ਜਿਹੜਾ ਮਾਨਸਿਕ ਰੋਗੀ ਆ ਉਹ ਸਰੀਰਕ ਰੋਗੀ ਹੋਊਗਾ ਹੀ ਹੋਊਗਾ। ਅਰਦਾਸ ਕਰੀਏ ਮਾਲਕ ਅੱਗੇ, ਕਾਮ, ਕ੍ਰੋਧ, ਲੋਭ, ਨਿੰਦਾ, ਇਹ ਸਾਰੀਆਂ ਚੀਜ਼ਾਂ ਤੋਂ ਮਹਾਰਾਜ ਸਾਨੂੰ ਇੰਤੇ ਆਪ ਛਡਾਵੋ, ਮਹਾਰਾਜ ਇਹਨਾਂ ਤੋਂ ਬਚਾ ਲਓ। ਭਗਤ ਰਵਿਦਾਸ ਜੀ ਨੇ ਦੱਸਿਆ ਭਾਈ ਸੰਤ ਔਰਤਾਂ ਵੀ ਹੁੰਦੀਆਂ ਨੇ। ਹਾਂ, ਇਹ ਗੱਲ ਤਾਂ ਸੱਚੀ ਆ ਕਿ ਸੰਤਾਂ ਨੇ ਉਹਨਾਂ ਦੀ ਕੁੱਖ ਤੋਂ ਜਨਮ ਲਿਆ ਜਿਹੜੀਆਂ ਬੰਦਗੀ ਵਾਲੀਆਂ ਕੁੱਖਾਂ ਸੀਗੀਆਂ। ਉਹ ਮਾਂ ਜਿਹੜੀ ਬੰਦਗੀ ਕਰਦੀ ਹੈ ਉਹੀ ਕਿਸੇ ਭਗਤ ਨੂੰ, ਉਹੀ ਕਿਸੇ ਸੂਰਵੀਰ ਨੂੰ, ਉਹੀ ਕਿਸੇ ਯੋਧੇ ਨੂੰ ਜਨਮ ਦੇ ਸਕਦੀ ਹੈ। ਕੁੱਖ 'ਚ ਬੰਦਗੀ ਹੋਣੀ ਬੜੀ ਜ਼ਰੂਰੀ ਆ। ਪਰ ਇਹ ਬਹੁਤ ਘੱਟ ਹੋਇਆ ਸੀ ਦੁਨੀਆ ਵਿੱਚ ਵੀ ਕੋਈ ਸੰਤ ਔਰਤ ਵੀ ਹੈ। ਸੰਤਾਂ ਨੂੰ ਜਨਮ ਦੇਣ ਵਾਲੀਆਂ ਤਾਂ ਸੀਗੀਆਂ, ਪਰ ਦੇਖੋ ਰਹਿਬਾਂ ਇੱਕ ਸੰਤ ਔਰਤ ਆ, ਹੋਰ ਵੀ ਬੜੀਆਂ ਔਰਤਾਂ ਹੋਈਆਂ ਨੇ। ਤਾਂ ਸੰਤ ਜਿਹੜੇ ਆ, ਭਾਵੇਂ ਕਿ ਕਈਆਂ ਦੇ ਮਨ ਵਿੱਚ ਵਹਿਮ ਸੀ ਕਿ ਮਰਦ ਜ਼ਿਆਦਾ ਹੁੰਦੇ ਆ, ਪਰ ਰਹਿਬਾਂ ਇੱਕ ਸੰਤ ਔਰਤ ਵੀ ਹੋਈ ਆ। ਗੁਰੂ ਮਹਾਰਾਜ ਕਿਰਪਾ ਕਰਨ। ਇਹ ਰਹਿਬਾਂ ਦੀ ਸਾਖੀ ਸੀਗੀ, ਇਹਦੇ ਵਿੱਚੋਂ ਸਾਨੂੰ ਵੀ ਸਿੱਖਿਆ ਲੈਣੀ ਚਾਹੀਦੀ ਆ। ਦਇਆ, ਧਰਮ, ਸੀਲ, ਸੰਜਮ, ਸਹਿਣਸ਼ੀਲਤਾ ਵਾਲੇ ਗੁਣ ਕਮਾਈਏ। ਸਾਂਝ ਕਰੀਜੈ ਗੁਣਹਾਂ ਕੇਰੀ ਛੋੜ ਅਵਗੁਣ ਚੱਲੀਏ। ਅਵਗੁਣਾਂ ਨੂੰ ਛੱਡ ਕੇ ਆਪਦੀ ਜ਼ਿੰਦਗੀ ਨੂੰ ਸਫਲ ਬਣਾਈਏ ਜੀ। ਤਾਂ ਆਪ ਸਾਰੀਆਂ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਭਾਈ ਸਮੇਂ ਵਿੱਚੋਂ ਸਮਾਂ ਕੱਢਿਆ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰੋ, ਗੁਰੂ ਸਾਹਿਬ ਸਾਨੂੰ ਵੀ ਇਹੋ ਜਿਹੇ ਬਣਾ ਦਿਓ ਕਿ ਸਾਨੂੰ ਮਿਲ ਕੇ ਸਾਹਮਣੇ ਵਾਲੇ ਨੂੰ ਗੁਰੂ ਦਾ ਸ਼ਬਦ ਚੇਤੇ ਆਵੇ, ਬਾਣੀ ਚੇਤੇ ਆਵੇ ਤੇ ਆਪਣੇ ਆਪ ਨੂੰ ਭੇਖੀ ਨਹੀਂ ਸੱਚੇ ਗੁਰੂ ਦੇ ਸਿੱਖ ਬਣਾਉਣਾ। ਭੇਖੀ ਬਣ ਕੇ ਕੀ ਮਿਲੇਗਾ, ਪਖੰਡ ਕਰਕੇ ਕੀ ਮਿਲੇਗਾ? ਜ਼ਿੰਦਗੀ ਬੜੀ ਛੋਟੀ ਆ, 4 ਦਿਨਾਂ ਦੀ ਹੈ। ਰੱਬ ਵੱਲੋਂ ਮਿਲੇ ਹੋਏ ਦਿਨ ਛਾਲਾਂ ਮਾਰਦੇ ਲੰਘ ਜਾਂਦੇ ਆ। ਸੋਹਣੀ ਜ਼ਿੰਦਗੀ ਬਤੀਤ ਕਰੀਏ। ਸਫਲ ਸਫਲ ਭਈ ਸਫਲ ਯਾਤਰਾ, ਆਵਣ ਜਾਣ ਰਹੇ ਮਿਲ ਸਾਧਾਂ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਸਰਬੱਤ ਸੰਗਤਾਂ ਦਾ ਧੰਨਵਾਦ ਹੈ ਜੀ। ਸਭ ਨੂੰ ਹੀ ਜੀ ਆਇਆਂ ਆਖਿਆ ਜਾਂਦਾ ਹੈ। ਗੁਰੂ ਮਹਾਰਾਜ ਰਹਿਮਤ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਵਸੇ, ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।